ਤਾਂ ਟੈਰੀ ਗੱਡੀ ਦਾ ਸਾਰੀ ਜਿੱਦਾਂ ਆਹ ਕੈਬਨ ਹੈ ਨਾ, ਕੈਬਨ ਪਿੱਛੇ ਢੋ ਤੱਕ ਲੱਗ ਗਿਆ, ਸਾਰਾ ਖਤਮ ਹੈ। ਆਹ ਦੇਖੋ ਜੀ, ਆਹ ਦੂਜਾ ਐਕਸੀਡੈਂਟ, ਤੂੜੀ ਵਾਲਾ ਭੱਕ BS6 ਗੱਡੀ ਹੈ ਉਲਟਾ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਕਰਦੇ ਆ ਤੁਹਾਡਾ trucking point ਦੇ ਵਿੱਚ। ਕਰਦੇ ਆ ਨਵੇਂ ਬਲੌਗ ਦੀ ਸ਼ੁਰੂਆਤ। ਆਏ ਆ ਜੀ ਆਪਾਂ ਗੱਡੀ ਭਰਨ ਉੱਤਰਾਖੰਡ ਦੇ ਵਿੱਚ, ਪੀਂਦੇ ਆ ਚਾਹ। ਕੱਲ ਪਹਿਲਾਂ ਦੂਜੀ ਜਗ੍ਹਾ ਮਾਲ ਬਣਿਆ ਸੀ ਗੱਡੀ ਦਾ, ਉਹ ਟਰਾਂਸਪੋਰਟਰ ਤੇ ਬੰਦਿਆਂ ਨੇ ਸਾਤੋਂ ਪੈਸੇ ਲੈ ਲਏ ਸੀ, ਠੀਕ ਹੈ। ਤੇ ਬਾਅਦ 'ਚ ਸਾਨੂੰ ਮੁਰਗੀ ਦਾਣਾ ਕਹਿ ਕੇ ਤੇ ਉਹ ਮਿੱਟੀ ਜਿਹੇ ਭਰਾਉਣ ਲੱਗ ਪਏ ਸੀ, ਤੇ ਫਿਰ ਮੈਂ ਉਹ ਲੋਡ ਕੈਂਸਲ ਕਰਕੇ ਤੇ ਇੱਥੇ ਲੱਕੜ ਭਰਨ ਆਇਆ ਹੈ, ਠੀਕ ਹੈ। ਬਾਕੀ ਉਹਨਾਂ ਤੋਂ ਪੈਸੇ ਵਗੈਰਾ ਵਾਪਸ ਮੈਂ ਲੈ ਲਏ ਆ, ਠੀਕ ਹੈ। ਸਭ ਕੁਝ ਕਲੀਅਰ ਕਰਕੇ ਫਿਰ ਮੈਂ ਇੱਧਰ ਭਰਨ ਆਇਆ ਗੱਡੀ। ਗੱਡੀ ਭਰਦੇ ਆ, ਫਿਰ ਜਾਂਦੇ ਆ, ਮਿਲਦੇ ਆ ਫਿਰ ਤੁਹਾਨੂੰ। ਗੱਡੀ ਆਪਣੀ ਆ ਗਈ, ਆਪਾਂ ਲੋਡਿੰਗ ਕਰਨ। ਗੱਡੀ ਆਪਣੀ ਉਹ ਖੜੀ ਆ ਪਰਲੇ ਪਾਸੇ, ਆ ਦੇਖੋ ਟਾਲ ਹੀ ਆ ਇੱਧਰ ਲੱਕੜੀਆਂ ਦਾ। ਬਾਕੀ ਪੀਂਦੇ ਆ ਚਾਹ। ਆ ਵੇਖੋ ਤੰਬੂ ਜਿਹਾ ਬਾਈ ਨੇ ਲਾਇਆ ਵਾ ਇੱਥੇ, ਪੀਂਦੇ ਆ ਚਾਹ ਤੇ ਭਰਦੇ ਆ ਗੱਡੀ, ਫਿਰ ਤੁਹਾਨੂੰ ਮਿਲਦੇ ਆ। ਕਹਿੰਦੇ ਤਾਂ ਸ਼ਾਮ ਤੱਕ ਭਰ ਦੇਣੀ ਆ, ਬਾਕੀ ਦੇਖੋ ਭਰਤੀ ਤਾਂ ਫਿਰ ਮਿਲਦੇ ਆ ਤੁਹਾਨੂੰ।
A few hours later.
3 ਵੱਜ ਗਏ ਜੀ ਦੁਪਹਿਰ ਦੇ, ਕੁਛ ਵੀ ਨਹੀਂ, ਬੈਠੇ ਹੋਈਆਂ ਹਜੇ। ਗੱਡੀ ਹੋਣ ਲੱਗੇ ਭਰਨ, ਉਹ ਆਈ JCB ਦੀ। ਮਾਲ ਹੀ ਹੈ ਨਹੀਂ ਨਾ ਕੋਈ, ਗੱਡੀਆਂ ਬੁਲਾ ਲਈਆਂ ਬਸ। ਬਾਕੀ ਦੇਖਦੇ ਹਾਂ ਹੁਣ ਕਦ ਭਰਦੀ ਹੈ। ਆ ਇੰਨਾ ਕੁ ਮਾਲ ਪਿਆ ਹੈ, ਭਰਤੀ ਆ ਤਾਂ ਵੀ ਜਾਂਦੇ ਆ। ਸਿਹਤ ਖਰਾਬ ਹੋ ਗਈ, ਜ਼ੁਕਾਮ ਹੋਇਆ ਵਾ, ਗਲਾ ਖਰਾਬ। ਉਹ ਏਰੀਆ ਦੇਖੋ ਕਿੰਨਾ ਖੁੱਲਾ, ਜਿੱਧਰ ਮਰਜ਼ੀ ਚਲੋ। ਉਹ ਪਰੇ ਪਰੇ ਤੱਕ ਜਿੱਥੇ ਉਹ ਬੂਟੇ ਦੇਖਦੇ, ਉੱਥੋਂ ਸਾਰਾ ਪੱਟਿਆ ਹੀ ਨਹੀਂ। ਆਹ ਝੁੰਡੇ ਜੇ ਆ ਬਾਈ ਦੀ ਦੁਕਾਨ, ਉਹ ਹੁਣ ਲੱਗ ਪਈ ਲੋਡ। ਉਹਦੇ ਗੱਡੀ ਲੋਡ ਹੋਇਆ ਕਰਦੀ ਭਰਾਵਾ, ਇੱਥੇ ਹੁਣ ਲੱਗੀ ਭਰਨ, ਧੂੜੋ ਧੂੜ ਹੋਈ ਵੇ। 6 ਵੱਜ ਗਏ ਜੀ ਸ਼ਾਮ ਦੇ, ਗੱਡੀ ਆਪਣੀ ਹੋ ਗਈ ਲੋਡ। ਹਾਂਜੀ, ਬਹੁਤ ਥੋੜਾ ਜਿਹਾ ਮਾਲ ਰਹਿ ਗਿਆ, ਉੱਪਰ ਹੈਟ ਹੋਣੀ, ਉਹ ਉੱਪਰ ਥੋੜੀ ਜਿਹੀ ਹੈਟ ਹੋਣੀ, ਉਹ ਡੰਡਿਆਂ ਤੱਕ, ਇੱਥੇ ਤੱਕ। ਬਾਬੇ ਦੇ ਦੇ ਕਦ ਤੱਕ ਆਂਦਾ ਮਾਲ, ਕਹਿੰਦੇ ਤਾਂ ਹੈ ਆਂਦਾ ਪਿਆ, ਆਂਦਾ ਤਾਂ ਫੇਰ ਭਰਦੇ ਆ, ਫੇਰ ਤੁਰਦੇ ਆ। ਗੱਡੀ ਆਪਣੀ ਲੋਡ ਹੋ ਗਈ ਜੀ, ਟਾਈਮ 9 ਵੱਜ ਗਿਆ। ਹੁਣ ਖਾਂਦੇ ਆ ਰੋਟੀ ਪਾਣੀ। ਬਿੱਲ ਵੀ ਮਿਲ ਗਿਆ, ਬਿੱਲ ਪਾਇਓ ਮੈਂ ਜੇਬ 'ਚ, ਬਿੱਲ ਮਿਲ ਗਿਆ, ਸਭ ਕੁਝ ਓਕੇ ਹੋ ਗਿਆ। ਆਪਾਂ ਹੁਣ ਤੁਰਦੇ ਆ, ਮਿਲਦੇ ਆ ਫਿਰ ਤੁਹਾਨੂੰ ਅੱਗੇ ਜਾ ਕੇ। ਟਾਈਮ 11:30 ਹੋ ਗਏ, ਤੁਰ ਪਏ ਆਪਾਂ। ਤੇ ਆ ਪਿੱਛੇ ਰੁਦਰਪੁਰ ਆਪਾਂ ਪਾਰ ਕਰ ਲਿਆ ਆ। ਉਹ ਤੁਰਿਓ ਇੱਥੋਂ ਬਜਨੌਰ ਰਹਿ ਗਿਆ 125 ਕਿਲੋਮੀਟਰ, ਆਪਾਂ ਜਾਣਾ ਬਜਨੌਰ ਨੂੰ, ਬਜਨੌਰੋਂ ਫਿਰ ਘੁੰਮਾਂਗੇ ਉੱਧਰ ਨੂੰ। ਬਾਕੀ ਤੁਰਿਓ ਮੈਂ, ਬਾਈ ਗੱਡੀ ਚਲਾ ਰਿਹਾ, ਇਹਦੀ ਸਿਹਤ ਖਰਾਬ ਹੈ ਹੁਣ, ਤੇ ਆਪਾਂ ਕਰਦੇ ਆ ਹੁਣ ਰੈਸਟ ਥੋੜੀ ਦੇਰ, ਘੰਟਾ ਖੰਡ, ਫਿਰ ਬਾਈ ਗੱਡੀ ਚਲਾਊ। ਫਿਰ ਮਿਲਦੇ ਆ ਤੁਹਾਨੂੰ ਫਿਰ ਅੱਗੇ ਜਾ ਕੇ।
ਟਾਈਮ 12:30 ਹੋ ਗਏ ਜੀ ਸਵੇਰ ਦੇ, ਬਾਅਦ ਤੁਰਿਓ ਆ। ਮੋਰੇ ਹੁਣੇ ਹੁਣੇ ਤਾਜ਼ਾ ਹੀ ਐਕਸੀਡੈਂਟ ਹੋਇਆ ਆ। ਇੱਕ 14 ਟੈਰੀ ਗੱਡੀ ਦੀ, ਇੱਕ 10 ਚੱਕੀ ਗੱਡੀ, ਇੱਕ 12 ਚੱਕੀ ਗੱਡੀ, ਤਿੰਨੇ ਆਪਸ 'ਚ ਵੱਜੀਆਂ। 10 ਟੈਰੀ ਗੱਡੀ ਤਾਂ ਸਾਰੀ ਜਿੱਦਾਂ ਆਹ ਕੈਬਨ ਹੈ ਨਾ, ਕੈਬਨ ਪਿੱਛੇ ਢੋ ਤੱਕ ਲੱਗ ਗਿਆ ਆ, ਸਾਰਾ ਖਤਮ ਹੈ। ਹੁਣੇ ਮੈਂ ਦੇਖ ਕੇ ਆਇਆ, ਗੱਡੀਆਂ ਦਾ ਬਹੁਤ ਬੁਰਾ ਹਾਲ ਹੈ। ਇੱਕ ਤਾਂ ਪਲਟ ਗਈ ਉਹ ਆ, ਇੱਕ ਵੱਜੀ ਉਹ ਆ ਸਿੱਧੀ। ਬਾਕੀ ਦੇਖੋ ਬੰਦਿਆਂ ਦਾ ਕਿਆ ਬਣਿਆ, ਕੁਝ ਪਤਾ ਨਹੀਂ ਅਜੇ। ਬਾਕੀ ਮਿਲਦੇ ਆ।
A few hours later.
ਆਹ ਦੇਖੋ ਜੀ, ਆਹ ਦੂਜਾ ਐਕਸੀਡੈਂਟ, ਤੂੜੀ ਵਾਲਾ ਭੱਕ BS6 ਗੱਡੀ ਹੈ, ਉਲਟਾਤੀ ਮਿੱਤਰ ਨੇ। ਦੂਜਾ ਐਕਸੀਡੈਂਟ ਦੇਖ ਲਿਆ। ਬਾਕੀ ਮੀਰਾਪੁਰ ਆਪਾਂ ਕਰ ਲਿਆ ਪਾਰ। ਮੋਰੇ ਪੀਨੇ ਆ ਚਾਹ, ਟਾਈਮ 4:30 ਹੋ ਗਏ ਵੇ। ਤੁਰਿਓ 5 ਵੱਜ ਗਏ ਜੀ ਸਵੇਰ ਦੇ, ਤੁਰੇ ਹੋਈਆਂ ਕੰਟੀਨਿਊ ਆਪਾਂ ਤਾਂ। ਮੁਜ਼ੱਫਰਨਗਰ ਇੱਥੋਂ ਰਹਿ ਗਿਆ ਥੋੜਾ ਹੀ, ਉਹੀ 20-25 ਕਿਲੋਮੀਟਰ ਰਹਿ ਗਿਆ ਹੁਣ। ਉਹ ਖੜੀ ਆਪਣੀ ਗੱਡੀ, ਆਪਾਂ ਪੀ ਕੇ ਆਏ ਚਾਹ ਮੇਰੇ ਵੀਰੋ। ਆਪਾਂ ਹੁਣ ਫੇਰ ਤੁਰਦੇ ਆਂ। ਬਾਡੀ ਰੁਕਦਾ ਡਿਸਕੋ ਕਰਦੀ ਸੀ। ਬਾਕੀ ਤੁਰਦੇ ਆਂ ਫੇਰ ਹੁਣ। ਮੁਜ਼ੱਫਰਨਗਰ ਕਰ ਲਿਆ ਜੀ ਆਪਾਂ ਪਾਰ, ਪੈ ਗਏ ਆਪਾਂ ਸਹਾਰਨਪੁਰ ਵਾਲੇ ਰੋਡ ਤੇ। ਆਪਾਂ ਤੁਰੇ ਹੋਏ, ਟਾਈਮ 6 ਵੱਜ ਗਿਆ ਸਵੇਰ ਦੇ। ਧੁੰਦ ਦੇਖੋ, ਧੁੰਦ ਪਈ ਹੋਈ ਐਨ ਪੂਰੀ। ਫਲੈਸ਼ਰ ਲਾਇਆ ਹੋਇਆ ਮੈਂ, ਆਪਾਂ ਤੁਰਿਆ ਆ। ਆਪਣਾ ਸਫ਼ਰ ਰਹਿ ਗਿਆ 92 ਕਿਲੋਮੀਟਰ ਸਫ਼ਰ ਰਹਿ ਗਿਆ ਆਪਣਾ। ਦੇਖਦੇ ਆ ਕਦ ਤੱਕ ਪਹੁੰਚਦੇ। ਉਹੀ 8 ਕੁ ਵਜੇ ਨਾਲ ਪਹੁੰਚਣਾ ਆਪਾਂ। ਬਾਕੀ ਫਿਰ ਮਿਲਦੇ ਆ ਤੁਹਾਨੂੰ ਫਿਰ ਰਾਸਤੇ 'ਚ। 7 ਵੱਜ ਗਏ ਜੀ ਸਵੇਰ ਦੇ, ਸਫ਼ਰ ਕਰਦੇ ਪਏ ਆਪਣਾ ਆਪਾਂ ਕੰਟੀਨਿਊ। ਬਾਈ ਆਪਣਾ ਇਹ ਸੁੱਤਾ ਹੀ ਹੈ। ਪੈ ਗਏ ਆਪਾਂ ਚੰਡੀਗੜ੍ਹ ਵਾਲੇ ਰੋਡ ਤੇ, ਜਿਹੜਾ ਹਰਿਦੁਆਰ ਚੰਡੀਗੜ੍ਹ, ਇਹ ਚੰਡੀਗੜ੍ਹ ਨੂੰ ਜਾਂਦਾ ਸਿੱਧਾ ਹੀ ਰੋਡ ਇਹ। ਯਮੁਨਾ ਨਗਰ, ਸਹਾਰਨਪੁਰ, ਮੋਰੇ ਡੇਰਾ ਬੱਸੀ, ਸਿੱਧਾ ਚੰਡੀਗੜ੍ਹ। ਅੱਗੇ ਹੁਣ ਤੁਰੇ ਹੋਏ ਆ, ਆਪਣਾ ਸਫ਼ਰ ਥੋੜਾ ਹੀ ਰਹਿ ਗਿਆ ਇੱਥੋਂ। ਮਿਲਦੇ ਆ ਫਿਰ ਤੁਹਾਨੂੰ ਅੱਗੇ ਜਾ ਕੇ। ਅੰਬਾਲਾ ਇੱਥੋਂ 112 ਕਿਲੋਮੀਟਰ ਤੇ ਹਰਿਦੁਆਰ ਦੇਹਰਾਦੂਨ ਵਾਲਾ ਹਾਈਵੇ ਹੈ। ਬਾਕੀ ਤੁਰੇ ਹੋਏ ਆ ਰਾਤ ਦੇ ਲਗਾਤਾਰ। ਯੂਪੀ ਆਪਾਂ ਕਰ ਲਈ ਕ੍ਰੋਸ, ਆ ਗਏ ਆਪਾਂ ਹਰਿਆਣੇ 'ਚ। ਸਹਾਰਨਪੁਰ ਪਿੱਛੇ ਆ ਗਏ ਆਪਾਂ ਯਮੁਨਾ ਨਗਰ, ਹਰਿਆਣੇ 'ਚ ਹੋ ਗਏ।
A few hours later.
ਆ ਗਏ ਜੀ ਆਪਾਂ ਫੈਕਟਰੀ ਮੋਰੇ, ਸਵੇਰ ਦੇ ਆ ਗਏ ਸੀ, ਟਾਈਮ 3 ਵੱਜ ਗਏ ਆ। ਬਾਕੀ ਉਹ ਖੜੀ ਆਪਣੀ ਗੱਡੀ ਪਰੇ ਲਾਸਟ 'ਚ, ਮੋਰੇ ਇੱਕ ਗੱਡੀ ਖਾਲੀ ਹੁੰਦੀ ਆ, ਉਹ ਖਾਲੀ ਹੋਊਗੀ ਤਾਂ ਫੇਰ ਆਪਣਾ ਨੰਬਰ ਲੱਗਣਾ। ਬਾਕੀ ਕਰਾਨੇ ਆ ਖਾਲੀ, ਮਿਲਦੇ ਆ ਤੁਹਾਨੂੰ। ਅੱਜ ਚੱਲ ਜਾਣਾ ਪਿੰਡ ਨੂੰ।
ਲੇਲੈਂਡ। ਗੱਡੀ ਆਪਣੀ ਹੋਣ ਲੱਗ ਪਈ ਜੀ ਖਾਲੀ, ਹੈਡ ਦਾ ਮਾਲ ਲਾਤਾ, ਬਸ ਬਾਡੀ ਬਾਡੀ ਰਹਿ ਗਈ। ਗੱਡੀ ਖਾਲੀ ਹੁੰਦੀ ਹੈ ਤਾਂ ਫਿਰ ਇੱਥੋਂ ਜਾਂਦੇ ਆ ਘਰ ਨੂੰ ਅੱਜ। ਇੱਧਰ ਕਮਾਂਦੀ ਲੱਗੀ ਹੋਆ ਆ, ਕਣਕ ਕਣਕ ਹੀ ਆ ਬੀਜੀ ਹੋਏ ਹੈ ਨਾ। ਬਾਕੀ ਗੱਡੀ ਖਾਲੀ ਹੁੰਦੀ ਹੈ ਫਿਰ ਜਾਂਦੇ ਆ। ਸਿਹਤ ਖਰਾਬ ਹੋ ਗਈ ਬਹੁਤ ਜ਼ਿਆਦਾ, ਹੱਥ ਪੈਰ ਕਾਲੇ। 6 ਵੱਜ ਗਏ ਜੀ ਸ਼ਾਮ ਦੇ, ਗੱਡੀ ਆਪਣੀ ਹੋ ਗਈ ਖਾਲੀ, ਬਹੁਤ ਥੋੜੀ ਜਿਹੀ ਰਹਿ ਗਈ। ਖਾਲੀ ਹੁੰਦੀ ਆ ਫਿਰ ਕੰਡਾ ਕਰਾਉਂਦੇ ਆ, ਫਿਰ ਭਾੜਾ ਲੈਂਦੇ ਆ, ਫਿਰ ਜਾਂਦੇ ਆ ਪਿੰਡ ਨੂੰ। ਮਿਲਦੇ ਆ। ਲੋ ਜੀ, ਟਾਈਮ 7 ਵੱਜ ਗਏ ਸ਼ਾਮ ਦੇ, ਕੰਡਾ ਵਗੈਰਾ ਹੋ ਗਿਆ ਸਭ ਕੁਝ ਓਕੇ, ਭਾੜਾ ਵੀ ਲੈ ਲਿਆ ਆਪਾਂ। ਹੁਣ ਤੁਰੇ ਹੋਏ ਪਿੰਡ ਨੂੰ। ਪਿੰਡ ਨੂੰ ਗੱਡੀ ਛੱਡਤੀ ਹੈ। ਆ ਗਏ ਜੀ ਆਪਾਂ ਮੋਹਾਲੀ, ਤੁਰੇ ਆ, ਸਫ਼ਰ ਕਰਦੇ ਆਪਣਾ ਕੰਟੀਨਿਊ। ਬਾਕੀ ਮਿਲਦੇ ਆ ਮੈਂ ਤੁਹਾਨੂੰ ਅੱਗੇ ਜਾ ਕੇ। ਆ ਸਿੱਧਾ ਹੀ ਖਰੜ ਨੂੰ ਨਿਕਲ ਜਾਣਾ ਰੋਡ ਇਹ। ਬਾਕੀ ਪਹਿਲਾਂ ਆਪਾਂ ਜਾਂਦੇ ਹੁੰਦੇ ਸੀ ਉੱਧਰੋਂ ਘੁੰਮ ਕੇ ਉਹ ਬਨੂੜ ਵਾਲੇ ਪਾਸੇ ਤੋਂ, ਹੁਣ ਆਪਾਂ ਉੱਧਰ ਨੂੰ ਨਹੀਂ ਜਾਣਾ, ਅੱਜ ਸ਼ਹਿਰ ਦੇ ਅੰਦਰ ਹੀ ਆ ਜਾਂਦੇ ਆ। ਬਾਕੀ ਮਿਲ ਸੁਹਾਣੇ, ਸੁਹਾਣੇ ਵਾਲਾ ਗੁਰਦੁਆਰਾ, ਉਹ ਸਾਹਮਣੇ ਹੋਮਲੈਂਡ। ਬਾਕੀ ਤੁਰੇ ਹੋਏ ਆ, ਬੱਤੀਆਂ ਹੀ ਬੱਤੀਆਂ ਹੈ। ਮਿਲਦੇ ਆ ਮੈਂ ਤੁਹਾਨੂੰ ਅੱਗੇ ਜਾ ਕੇ ਹੁਣ ਆਪਣੇ ਰੋਡ ਤੇ ਪੈ ਗਏ। ਰੋਪੜ ਆਪਾਂ ਕਰ ਲਿਆ ਜੀ ਪਾਰ, ਬਸ ਤੁਰੇ ਆ, ਪੈ ਗਏ ਆਪਾਂ ਆਪਣੇ ਨਵੇਂ ਸ਼ਹਿਰ ਵਾਲੇ ਰੋਡ ਤੇ ਨੂੰ। ਟਾਈਮ 11:30 ਹੋ ਗਿਆ, ਕੋਈ 12, 1 ਵਜੇ ਨਾਲ ਪਹੁੰਚਣਾ ਆਪਾਂ ਪਿੰਡ। ਤੁਰੇ ਹੋਏ ਆ ਹੁਣ ਕੰਟੀਨਿਊ। ਆਹ ਪੁਲ ਤੁਸੀਂ ਪਛਾਣਿਆ ਹੀ ਹੋਣਾ ਕਿਹੜਾ ਹੈ। ਤਾਂ ਬਾਕੀ ਮਿਲਦੇ ਆ ਤੁਹਾਨੂੰ ਅੱਗੇ ਜਾ ਕੇ। ਆ ਗਏ ਜੀ ਆਪਾਂ ਬਲਾਚੌਰ, ਬਲਾਚੌਰ ਪਾਰ ਕਰ ਲਿਆ ਆਪਾਂ। ਨਵਾਂ ਸ਼ਹਿਰ ਇੱਥੋਂ ਥੋੜਾ ਹੀ ਰਹਿ ਗਿਆ, ਨਵੇਂ ਸ਼ਹਿਰ ਤੋਂ ਆਪਾਂ ਫਿਰ ਚੱਲ ਜਾਣਾ ਆਪਣੇ ਪਿੰਡ ਵਾਲੇ ਰੋਡ ਨੂੰ। ਬਾਕੀ ਤੁਰੇ ਹੋਏ ਆ, ਟਾਈਮ 12:30 ਹੋ ਗਿਆ। ਹੁਣ ਮਿਲਦੇ ਆ ਤੁਹਾਨੂੰ ਪਿੰਡ ਜਾ ਕੇ। ਆਪਣੀ ਆ ਗਏ ਆਪਾਂ ਘਰੇ, ਘਰੇ ਆ ਗਏ ਆਪਾਂ। ਬਲੌਗ ਵਧੀਆ ਲੱਗਿਆ ਤਾਂ ਚੈਨਲ ਨੂੰ ਸਬਸਕ੍ਰਾਈਬ ਤੇ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ। ਬਾਕੀ ਮਿਲਦੇ ਹਾਂ ਤੁਹਾਨੂੰ ਫਿਰ ਅਗਲੇ ਬਲੌਗ ਦੇ ਵਿੱਚ।